ਹਾਂਜੀ, ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਵੀਡੀਓ ਨੂੰ ਐਂਡ ਤੱਕ ਤੁਸੀਂ ਵਾਚ ਕਰਨਾ ਤੇ ਪਾਰਟੀ ਵੇਅਰ ਸੂਟ ਰਹਿਣਗੇ ਤੇ tista brand, ਹਰ ਇੱਕ ਬ੍ਰਾਂਡ ਆਪਾਂ ਐਡ ਕੀਤਾ ਹੋਇਆ। ਸੋ ਇਹ ਰਹੇਗਾ ਜੀ ਸ਼ਰਟ ਐਂਡ ਦੁਪੱਟਾ, ਬੁਟੀਕ ਸਟਾਈਲ ਇਹ ਸੂਟ ਰਹੇਗਾ। 2.5 ਮੀਟਰ ਤੁਹਾਨੂੰ ਸ਼ਰਟ ਮਿਲੇਗੀ ਤੇ 2.5 ਮੀਟਰ ਹੀ ਦੁਪੱਟਾ ਮਿਲੇਗਾ। ਇਹ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ। ਤੁਸੀਂ ਬਾਟਮ ਲਗਾ ਸਕਦੇ ਹੋ ਇਸ ਦੇ ਨਾਲ ਕੋਈ ਮੈਚ ਕਰਕੇ। ਤੇ ਇਹ ਰਹੇਗਾ ਜੀ ਵਿਦਆਊਟ ਦੁਪੱਟਾ, riva brand ਦਾ ਫੈਬਰਿਕ ਆ, ਪਿਓਰ ਕਾਟਨ ਦੇ ਵਿੱਚ। ਬਹੁਤ ਸੋਹਣੇ ਡਿਜੀਟਲ ਪ੍ਰਿੰਟ ਆ ਤੇ ਬਹੁਤ ਸੋਹਣਾ ਫੈਬਰਿਕ ਆ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੁੰਦੇ ਨੇ ਤੇ ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਵੀ ਡਿਮਾਂਡ ਸੀ ਆਪਣੇ ਕੋਲ। ਸੋ ਤੁਸੀਂ ਵਿਦਆਊਟ ਦੁਪੱਟਾ ਇਹ 1095 ਵਿੱਚ ਬਾਈ ਕਰ ਸਕਦੇ ਹੋ। ਇਹ tista brand ਦਾ ਫੈਬਰਿਕ ਰਹੇਗਾ ਜੀ, ਪਿਓਰ ਕਾਟਨ ਦੇ ਵਿੱਚ ਵਿਦਆਊਟ ਦੁਪੱਟਾ। ਪ੍ਰਿੰਟ ਦੇਖ ਸਕਦੇ ਹੋ, ਸਾਰੇ ਸਰਦਾਰੀ ਨੇ ਤੇ ਵਿਦਆਊਟ ਦੁਪੱਟਾ ਤੁਸੀਂ 1395 ਵਿੱਚ ਇਹ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਹੀ ਇਹ ਸਾਰੇ ਸੂਟ ਸਟਿਚ ਹੁੰਦੇ ਨੇ। ਨੈਕਸਟ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ ਤੇ ਮਸਲੀਨ ਦੀ ਬਾਟਮ ਆ। 2.5 ਮੀਟਰ ਸ਼ਰਟ ਤੇ ਵਰਕ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਔਰਗੈਂਜ਼ਾ ਦਾ, ਟੂ ਸਾਈਡ ਵਰਕ ਵਾਲਾ, 1290 ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ 5 ਮੀਟਰ ਨੈਚੁਰਲ ਕਰੇਪ ਦਾ ਸ਼ਰਟ ਰਹੇਗਾ। ਨੈਕ ਤੇ ਵਰਕ, ਥ੍ਰੈਡ ਵਰਕ, ਬਾਜ਼ੂ ਤੇ ਵਰਕ, ਬਾਟਮ ਤੇ ਵੀ ਵਰਕ ਮਿਲੇਗਾ ਔਰਗੈਂਜ਼ਾ ਦਾ। ਇਸ ਨਾਲ 2.25 ਮੀਟਰ ਦੁਪੱਟਾ ਤੇ 990 ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। 5 ਮੀਟਰ ਸੂਟ ਮਿਲੇਗਾ ਕੋਲਕਾਤਾ ਕਾਟਨ ਦੇ ਵਿੱਚ ਤੇ ਪੈਚ ਵਰਕ ਹੋਇਆ। 2.25 ਮੀਟਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਪੈਚ ਵਰਕ ਹੋਇਆਗਾ ਤੇ 990 'ਚ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਪਾਰਟੀ ਵੇਅਰ ਸੂਟ ਆ ਜੀ, ਬਹੁਤ ਸੋਹਣਾ ਤੇ ਇਹ ਪਿਓਰ ਦੇ ਵਿੱਚ ਆ। ਜਾਮਦਾਨੀ ਸੂਟ ਰਹਿਣਗੇ with dupatta, shirt and dupatta, without bottom ਹੈ ਤੇ 2695 ਚ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦਾ ਸ਼ਰਟ ਰਹੇਗਾ ਜੀ, ਥ੍ਰੈਡ ਵਰਕ ਮਿਲੇਗਾ ਫਰੰਟ ਤੇ, ਨਾਲ ਮਸਲੀਨ ਦੀ ਬਾਟਮ ਆ। ਮਸਲੀਨ ਦੀ ਬਾਟਮ ਤੇ ਵੀ ਵਰਕ ਮਿਲੇਗਾ। ਔਰਗੈਂਜ਼ਾ ਦਾ ਹੀ ਦੁਪੱਟਾ ਤੇ ਟੂ ਸਾਈਡ ਵਰਕ ਦੇ ਨਾਲ 1090 ਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਜੀ ਜਾਰਜਟ ਡਿਜੀਟਲ ਪ੍ਰਿੰਟ ਤੇ ਨਾਲ ਪਲੇਨ ਜਾਰਜਟ ਦੀ ਬਾਟਮ ਤੇ ਡਿਜ਼ਾਈਨਰ ਦੁਪੱਟਾ ਮਿਲੇਗਾ ਤੁਹਾਨੂੰ। 2.5 ਮੀਟਰ ਸ਼ਰਟ ਦੀ ਕੱਟ ਮਿਲੇਗੀ, 2.5 ਮੀਟਰ ਬਾਟਮ ਤੇ 2.5 ਮੀਟਰ ਹੀ ਦੁਪੱਟਾ। ਤੁਸੀਂ ਓਨਲੀ 700 ਦੇ ਵਿੱਚ ਇਹ ਬਾਈ ਕਰ ਸਕਦੇ ਹੋ ਘਰ ਬੈਠੇ। ਤੁਹਾਨੂੰ ਕੋਈ ਵੀ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਤੇ ਡੇਲੀ ਤੁਸੀਂ ਸੂਟਾਂ ਦੀ ਕਲੈਕਸ਼ਨ ਦੇਖਣ ਲਈ, ਜੋ ਟ੍ਰੈਂਡਿੰਗ 'ਚ ਚੱਲ ਰਿਹਾ ਫੈਬਰਿਕ, ਪ੍ਰਿੰਟ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹ ਜਾਰਜਟ ਦਾ 2.5 ਮੀਟਰ ਸ਼ਰਟ ਰਹੇਗਾ, ਥ੍ਰੈਡ ਵਰਕ ਮਿਲੇਗਾ ਫਰੰਟ ਤੇ, ਬਾਜ਼ੂ ਤੇ ਵੀ ਵਰਕ ਆ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਜਾਰਜਟ ਦੀ ਬਾਟਮ, 2.25 ਮੀਟਰ ਜਾਰਜਟ ਦਾ ਹੀ ਦੁਪੱਟਾ, 750 ਚ ਬਾਈ ਕਰ ਸਕਦੇ ਹੋ। ਰਾਮ ਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ, ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਨਾਲ ਤੁਹਾਨੂੰ ਬੁਟੀਕ ਸਟਾਈਲ ਵਰਕ ਮਿਲੇਗਾ।
ਤੇ ਕਾਟਨ ਦੀ ਬਾਟਮ ਆ ਤੇ ਮਸਲੀਨ ਦਾ, ਇਸ ਦੇ ਨਾਲ ਮਸਲੀਨ ਦਾ ਪ੍ਰਿੰਟਡ ਦੁਪੱਟਾ ਰਹੇਗਾ। ਤੁਸੀਂ 999 ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਦਾ ਸੂਟ ਰਹੇਗਾ, 5 ਮੀਟਰ ਥ੍ਰੈਡ ਵਰਕ ਮਿਲੇਗਾ, ਬੈਕ ਤੇ ਵੀ ਤੁਹਾਨੂੰ ਵਰਕ ਮਿਲੇਗਾ, ਬਾਜੂ ਜਾਂ ਤੁਸੀਂ ਬਾਟਮ ਤੇ ਵਰਕ ਲਿਆ ਸਕਦੇ ਹੋ। ਔਰਗੈਂਜ਼ਾ ਦੁਪੱਟਾ, 750 ਪ੍ਰਾਈਸ। ਇਹ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ, ਥ੍ਰੈਡ ਵਰਕ ਬਾਟਮ, 2.5 ਮੀਟਰ ਮਸਲੀਨ ਦੀ ਵਰਕ ਵਾਲੀ, ਦੁਪੱਟਾ ਔਰਗੈਂਜ਼ਾ ਦਾ 2.25 ਮੀਟਰ, 1290 ਚ ਬਾਈ ਕਰ ਸਕਦੇ ਹੋ। Thank you.